ਭਗਵੰਤ ਮਾਨ ਦੇ ਬੱਤੀ ਦੰਦਾਂ ਨੇ ਸਿਆਸਤ ਵਿੱਚ ਬਹੁਤ ਕਹਿਰ ਪਾ ਦਿੱਤਾ। ਹਾਲਾਂਕਿ ਇਨਸਾਨ ਦੇ ਬੱਤੀ ਦੰਦ ਹੀ ਹੁੰਦੇ ਨੇ, ਇਹ ਕੋਈ ਵਿਲੱਖਣ ਗੱਲ ਨਹੀਂ ਹੈ ਕਿ ਭਗਵੰਤ ਮਾਨ ਦੇ, ਸੀਐਮ ਮਾਨ ਦੇ ਬੱਤੀ ਦੰਦ ਨੇ, ਪਰ ਇਹਨਾਂ ਬੱਤੀ ਦੰਦਾਂ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਦੁਬਾਰਾ ਛੇੜ ਦਿੱਤੀਆਂ ਨੇ। ਉਹੀ ਬੱਤੀ ਦੰਦ ਜਿਨ੍ਹਾਂ ਦਾ ਹਵਾਲਾ ਦੇ ਕੇ ਭਗਵੰਤ ਮਾਨ ਪਹਿਲਾਂ ਕਈ ਦਾਅਵੇ ਕਰ ਚੁੱਕੇ ਨੇ, ਉਹੀ ਬੱਤੀ ਦੰਦਾਂ ਨੂੰ ਕੈਮਰੇ ਸਾਹਮਣੇ ਦਿਖਾ ਕੇ ਤੇ ਭਗਵੰਤ ਮਾਨ ਦੁਬਾਰਾ ਇੱਕ ਦਾਅਵਾ ਕਰ ਗਏ ਨੇ। ਕਹਿੰਦੇ ਕਿ ਮੇਰੇ ਬੱਤੀ ਦੰਦ ਨੇ, ਮੈਂ ਲਾਈਟ ਮੇਰੇ ਮੱਥੇ ਲੱਗ ਰਹੀ ਹੈ ਤੇ ਆਉਂਦੇ ਟਾਈਮ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਨੂੰ ਹੁਣ ਵਿੱਚ ਵਿਚਾਲੇ ਛੱਡ ਕੇ ਗਏ ਨੇ, ਉਹ ਕਿਰਾਂ ਦਫ਼ਤਰਾਂ 'ਚ ਵੜ ਕੇ ਦਿਖਾ ਦੇਣ, ਉਹ ਜਿੱਤ ਕੇ ਦਿਖਾ ਦੇਣ, ਉਹ ਉਸ ਮੰਤਰਾਲੇ ਦੀ ਬਿਲਡਿੰਗ 'ਚ ਵੜ ਕੇ ਦਿਖਾ ਦੇਣ ਤਾਂ ਮੰਨ ਜਾਵਾਂਗਾ। ਇਹ ਗੱਲ ਸੀਐਮ ਭਗਵੰਤ ਮਾਨ ਨੇ ਲੰਘੇ ਕੱਲ ਪਵਨ ਕੁਮਾਰ ਟੀਨੂ ਦੀ ਰੱਖੀ ਰੈਲੀ ਦੇ ਵਿੱਚ ਕਹਿ ਦਿੱਤੀ ਹੈ। ਉਸ ਵੇਲੇ ਜਦੋਂ ਲੋਕਾਂ ਨੂੰ ਕਹਿੰਦੇ ਨੇ ਕਿ ਜ਼ਿੰਦਾਬਾਦ ਦੇ ਨਾਅਰੇ ਹੋਰ ਉੱਚੀ ਲਾਓ, ਕਿਉਂਕਿ ਜਿਹੜੇ ਲੀਡਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਨੇ ਉਹਨਾਂ ਦੇ ਘਰਾਂ ਦੀਆਂ ਕੰਧਾਂ ਤੱਕ ਹਿੱਲਣ, ਉਹਨਾਂ ਦੇ ਸ਼ੀਸ਼ੇ ਤੱਕ ਉਸ ਦੀ ਧਮਕ ਨਾਲ ਹਿੱਲਣ। ਇਸ ਕਰਕੇ ਭਗਵੰਤ ਮਾਨ ਜਿਹੜੇ ਪਵਨ ਕੁਮਾਰ ਟੀਨੂ ਦੀ ਰੈਲੀ ਦੇ ਵਿੱਚ ਇਸ ਤਰ੍ਹਾਂ ਦਾ ਬਿਆਨ ਦਿੰਦੇ ਨਜ਼ਰ ਆਏ ਨੇ। ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜੇ ਸੀਐਮ ਭਗਵੰਤ ਮਾਨ ਦੇ ਬੱਤੀ ਦੰਦਾਂ ਵਾਲੇ ਬਿਆਨ ਦਾ ਜ਼ਿਕਰ ਕਰੀਏ, ਕੋਈ ਪਹਿਲੀ ਵਾਰ ਨਹੀਂ ਹੈ ਸੀਐਮ ਭਗਵੰਤ ਮਾਨ ਨੇ ਗੱਲ ਕਹੀ ਹੋਵੇ। ਇਸ ਤੋਂ ਪਹਿਲਾਂ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਉਸ ਵੇਲੇ ਵੀ ਸੀਐਮ ਭਗਵੰਤ ਮਾਨ ਦਾ ਇਹ ਬਿਆਨ ਆਉਂਦਾ ਆ। ਜਦੋਂ ਵਿਧਾਨ ਸਭਾ ਚੋਣਾਂ ਦਾ ਨਤੀਜਾ ਆਉਂਦਾ ਆ, ਉਸ ਸਮੇਂ ਬਿਆਨ ਆਉਂਦਾ ਆ। ਉਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਦਾ ਇਹ ਬਿਆਨ ਸਾਹਮਣੇ ਪੇਸ਼ ਆਉਂਦਾ। ਲਗਾਤਾਰ ਇਹੋ ਜਿਹੇ ਬਿਆਨ ਆਉਂਦੇ ਰਹੇ ਨੇ ਔਰ ਖਾਸ ਕਰਕੇ ਜਦੋਂ ਵਿਧਾਨ ਸਭਾ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਔਰ ਉਹਨਾਂ ਦੀ ਥਾਂ ਤੋਂ ਆਮ ਆਦਮੀ ਪਾਰਟੀ ਦਾ ਇੱਕ ਕੈਂਡੀਡੇਟ ਮੱਲ ਮਾਰਦਾ ਆ, ਉੱਥੋਂ ਦੀ ਸੀਟ ਜਿੱਤਦਾ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੋ ਹਜ਼ਾਰ ਤੇਈ ਦੇ ਵਿੱਚ ਇਹ ਗੱਲ ਦਾ ਖੁਲਾਸਾ ਕਰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਮੇਰੇ ਬੱਤੀ ਦੰਦ ਨੇ ਔਰ ਇਹਨਾਂ ਹੀ ਦੰਦਾਂ ਦੇ ਵਿੱਚੋਂ ਮੈਂ ਕਿਹਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਉਹ ਭਾਵੇਂ ਜਿਹੜੇ ਹੁਣ ਸਵਰਗਵਾਸ ਹੋ ਚੁੱਕੇ ਨੇ, ਪਰ ਉਸ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਦਾ ਹਾਲ ਉਹਨਾਂ ਦੇ ਸਾਹਮਣੇ ਬਿਆਨ ਕਰਾਂਗਾ ਔਰ ਇਹ ਗੱਲਾਂ ਪ੍ਰਤੱਖ ਹੁੰਦੀਆਂ ਨਜ਼ਰ ਆਈਆਂ ਨੇ। ਮਤਲਬ ਕਿ ਹੁਣ ਇਹ ਮੰਨ ਲਈਏ ਕਿ ਸੀਐਮ ਭਗਵੰਤ ਮਾਨ ਜੋ ਗੱਲ ਕਰਦੇ ਨੇ ਉਹਨਾਂ ਦੇ ਬੱਤੀ ਦੰਦ ਦਾ ਹਵਾਲਾ ਦੇ ਕੇ ਉਹ ਗੱਲ ਸਹੀ ਹੋ ਜਾਂਦੀ ਹੈ। ਸੀਐਮ ਭਗਵੰਤ ਮਾਨ ਜਿਹੜੀ ਭਵਿੱਖਬਾਣੀ ਕਰਦੇ ਨੇ ਉਹ ਸਹੀ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਬੜੇ ਬੜੇ ਲੀਡਰਾਂ ਦੀਆਂ ਭਵਿੱਖਬਾਣੀਆਂ ਕਰ ਦਿੱਤੀਆਂ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਬਿਕਰਮ ਸਿੰਘ ਮਜੀਠੀਆ, ਨਵਜੋਤ ਸਿੰਘ ਸਿੱਧੂ, ਬੀਬੀ ਭੱਠਲ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਬਾਰੇ ਗੱਲਬਾਤ ਸੀਐਮ ਭਗਵੰਤ ਮਾਨ ਨੇ ਕਰ ਦਿੱਤੀ। ਇੱਥੋਂ ਤੱਕ ਕਿ ਸਿਕੰਦਰ ਸਿੰਘ ਮਲੂਕਾ ਦਾ ਜ਼ਿਕਰ ਕਰ ਹਟੇ ਨੇ ਸੀਐਮ ਭਗਵੰਤ ਮਾਨ ਆਪਣੇ ਇਹੋ ਜਿਹੇ ਬਿਆਨਾਂ ਦੇ ਵਿੱਚ ਔਰ ਉਹਨਾਂ ਨੂੰ ਉਸ ਕਿਸੇ ਪਾਰਟਿਕੂਲਰ ਟਾਈਮਲਾਈਨ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਖੈਰ, ਹੁਣ ਇਹ ਮੰਨ ਲਈਏ ਕਿ ਜਦੋਂ ਵੀ ਸੀਐਮ ਭਗਵੰਤ ਮਾਨ ਕੁਝ ਇਹੋ ਜਿਹੀ ਭਵਿੱਖਬਾਣੀ ਕਰਦੇ ਨੇ ਤਾਂ ਕੀ ਉਹ ਸੱਚੀ ਦੇ ਵਿੱਚ, ਕੀ ਉਹ ਅਸਲ ਦੇ ਵਿੱਚ ਸੱਚ ਹੁੰਦੀ ਹੈ, ਜਾਂ ਫਿਰ ਸੀਐਮ ਭਗਵੰਤ ਮਾਨ ਮਹਿਜ਼ ਸਮੀਕਰਨਾਂ ਨੂੰ ਮੱਦੇਨਜ਼ਰ ਰੱਖਦਿਆਂ ਕੁਝ ਇਹੋ ਜਿਹੀ ਗੱਲ ਕਹਿ ਦਿੰਦੇ ਨੇ। ਖੈਰ, ਆਪਣੇ ਆਪ ਦੇ ਵਿੱਚ ਸਵਾਲ ਬਣੀ ਹੋਈ ਹੈ ਇਹ ਬੱਤੀ ਦੰਦਾਂ ਦੀ ਫਿਲਾਸਫੀ। ਪਰ ਕੱਲ ਵੀ ਸੀਐਮ ਭਗਵੰਤ ਮਾਨ ਨੇ ਇਹੋ ਜਿਹੀ ਇੱਕ ਫਿਲਾਸਫੀ ਜਿਹੜੀ ਹੈ ਉਹ ਸਾਹਮਣੇ ਰੱਖ ਦਿੱਤੀ, ਜਿਸ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਟਾਰਗੇਟ ਕਰ ਦਿੱਤਾ। ਜ਼ਰੂਰ ਸੀਐਮ ਭਗਵੰਤ ਮਾਨ ਨੇ ਸੁਸ਼ੀਲ ਕੁਮਾਰ ਰਿੰਕੂ ਵਾਸਤੇ ਵੀ ਇੱਕ ਰੈਲੀ ਕੀਤੀ ਸੀ ਜਦੋਂ ਜ਼ਿਮਨੀ ਚੋਣਾਂ ਦਾ ਮਾਹੌਲ ਸੀਗਾ ਔਰ ਜਲੰਧਰ ਆਉਂਦੇ ਨੇ, ਰੈਲੀ ਕਰਦੇ ਨੇ, ਨਾ ਸਿਰਫ ਸੀਐਮ ਭਗਵੰਤ ਮਾਨ ਸਗੋਂ ਨਾਲ ਅਰਵਿੰਦ ਕੇਜਰੀਵਾਲ ਵੀ ਹੁੰਦੇ ਨੇ। ਰੈਲੀ ਨੂੰ ਸੰਬੋਧਨ ਕੀਤਾ ਜਾਂਦਾ, ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਤਾ ਦਿੱਤਾ ਜਾਂਦਾ। ਖੈਰ, ਹੁਣ ਦੁਬਾਰਾ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਰੈਲੀ ਕਰਦੇ ਪਏ ਸੀਐਮ ਭਗਵੰਤ ਮਾਨ ਔਰ ਦੁਬਾਰਾ ਬੱਤੀ ਦੰਦਾਂ ਦਾ ਸਮੀਕਰਨ ਸਾਹਮਣੇ ਰੱਖ ਦਿੱਤਾ ਔਰ ਕਹਿੰਦੇ ਕਿ ਲਾਈਟ ਮੇਰੇ ਮੱਥੇ ਲੱਗ ਰਹੀ ਹੈ, ਬੱਤੀ ਦੰਦ ਨੇ ਤੇ ਬੱਤੀ ਦੰਦਾਂ 'ਚੋਂ ਮੈਂ ਆਹ ਕਹਿੰਦਾ ਕਿ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਨੇ, ਜਿੱਤਣਾ ਉਹਨਾਂ ਨੇ ਵੀ ਨਹੀਂ। ਖੈਰ, ਜੋ ਹਾਲਾਤ ਫਿਲਹਾਲ ਬਣੇ ਨੇ, ਸੱਤਾਧਾਰੀ ਪਾਰਟੀ ਨੂੰ ਇੱਕ ਪਾਸਿਆਂ ਰੱਖਦਿਆਂ ਔਰ ਸਿਆਸੀ ਸਮੀਕਰਨਾਂ ਨੂੰ ਜੇ ਪੜਚੋਲਿਆ ਜਾਵੇ, ਆਉਣ ਜਾਣ ਜ਼ਰੂਰ ਬਣਿਆ ਰਿਹਾ, ਸੁਸ਼ੀਲ ਕੁਮਾਰ ਰਿੰਕੂ ਛੱਡ ਕੇ ਗਏ ਨੇ ਆਮ ਆਦਮੀ ਪਾਰਟੀ, ਪਰ ਹੁਣ ਜਿਹੜੀ ਸਿਆਸੀ ਹਵਾ ਆ ਉਹ ਕੁਝ ਹੋਰ ਕਹਿਣ ਲੱਗ ਗਈ ਆ। ਜੋ ਹਾਲਾਤ ਨੇ ਫਿਲਹਾਲ, ਉਹ ਆਉਂਦੇ ਸਮੇਂ ਵੱਲ ਨੂੰ ਕਿੱਧਰ ਨੂੰ ਮੁੜਨਗੇ ਉਹ ਸਮਾਂ ਦੱਸੇਗਾ। ਫਿਲਹਾਲ ਸੀਐਮ ਭਗਵੰਤ ਮਾਨ ਨੇ ਜਿਹੜਾ ਬਿਆਨ ਦਿੱਤਾ ਵਿਸਥਾਰਪੂਰਵਕ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰ।
Subscribe to One India channel and never miss an update.